ਮਿੱਤਰੋ, ਅੱਜ ਆਪਾਂ ਪੈਪ ਲੋਡ ਕਰਨੀ ਆ। ਇਹ ਉਹਦੇ ਚਾਰ ਪੰਜ ਸੀ ਵੱਢੀ ਗਏ ਸੀ, ਪਹਿਲਾਂ ਟੋਟੇ ਜਿਹੇ ਲਾਏ ਸੀਗੇ ਤਿੰਨ, ਪਰ ਇਹ ਸੈੱਟ ਨਹੀਂ ਬੈਠੇ, ਲੀਕ ਕਰਦੀ ਆ। ਹੁਣ ਆਪਾਂ ਰੱਸਾ ਪੈਪ ਲਿਆਂਦੀ ਆ, ਉਹ ਪਾਈ ਆ, ਪਾਵਾਂਗੇ ਤੇ ਫੇਰ ਆਪਾਂ ਉਹ ਕਰਾਂਗੇ, ਠੀਕ ਆ। ਰੱਸਾ ਪੈਪ ਪਾਵਾਂਗੇ, ਉਹਦੇ ਨਾਲ ਸੈੱਟ ਰਹੂਗੇ, ਇਹਦੇ ਨਾਲ ਸੈੱਟ ਨਹੀਂ ਰਹਿੰਦੇ। ਤੇ ਆਪਾਂ ਨਟ ਨੁਟ ਖੋਲਦੇ ਆ, ਪਾਈਪਾਂ ਕੱਢਤੀਆਂ ਆਪਾਂ। ਹੁਣ ਆਪਾਂ ਉਹ ਨਵੀਂ ਪੈਪ ਲਿਆ ਕੇ ਲਾਉਣੇ ਆ, ਉਹਦੇ ਵਿੱਚ ਆਪਾਂ ਸੱਲ ਮਾਰ ਕੇ। ਮਿੱਤਰੋ, ਆਪਾਂ ਹੁਣ ਆ ਪੈਪ ਨੂੰ ਲੋਹੇ ਦੀ ਆ ਜਿਹੜੀ ਆਪਣੇ ਕੋਲੇ, ਇਹਨੂੰ ਆਪਾਂ ਗਰਮ ਕਰਾਂਗੇ ਇਹਨੂੰ, ਤਾਂ ਕਿ ਵਿੱਚ ਸੱਲ ਆਪਾਂ ਸੱਲ ਮੋਟਾ ਕਰ ਦਈਏ, ਉਹਦੇ ਨਾਲ ਸਹੀ ਨਿਕਲੂ। ਇਹਦਾ ਡੱਬੀ ਗਿੱਲੀ ਹੋਈ ਪਈ ਆ। ਇਹ ਐਂ ਫੜ ਕੇ, ਠੀਕ ਹੈ, ਇਹਨੂੰ ਆਪਾਂ ਗਰਮ ਕਰਾਂਗੇ। ਪੈਪ ਹੋ ਗਈ ਗਰਮ ਫੁੱਲ, ਤੇ ਆਪਾਂ ਵੇਖਦੇ ਹਾਂ ਹੁਣ ਲਾਉਣੇ ਆ, ਮੁਰ ਕੱਢਦੇ ਆ ਉਹ ਸੱਲ, ਠੀਕ ਆ। ਮਿੱਤਰ, ਆਪਾਂ ਦੇਖਦੇ ਹਾਂ, ਪੈਪ ਕਰੜੀ ਹੈ। ਦੇਖੀਏ, ਇੱਧਰ ਤਾਂ ਨਹੀਂ ਲੋਟ ਆਈ, ਇੱਧਰ ਲੋਟ ਆ ਗਈ। ਲੈ ਮਿੱਤਰਾ, ਇੱਧਰ ਗੱਲ ਬਣ ਗਈ ਆ, ਸੱਲ ਖੁੱਲਾ ਕਰਤਾ। ਹੁਣ ਆਪਾਂ ਇੱਧਰ ਵੇਖੀਏ, ਕੰਮ ਚੱਲ ਗਿਆ ਤਾਂ। ਨਹੀਂ ਤਾਂ ਫਿਰ ਵੱਢ ਕੇ ਦੁਬਾਰਾ ਕਰਨਾ ਪੈਣਾ। ਇਹ ਵੱਢਣੀ ਪੈਣੀ ਆ ਮੂਹਰੋਂ, ਇਹਨੂੰ ਵੱਢ ਦਈਏ, ਫੇਰ ਸੈੱਟ ਹੋਊ, ਠੀਕ ਆ। ਇੱਕ ਪਾਸੇ ਤਾਂ ਆਪਾਂ ਸੈੱਟ ਕਰਤੀ ਹੈ, ਇਹਨੂੰ ਵੱਢੀਏ, ਵੱਢ ਕੇ ਫੇਰ ਸੈੱਟ ਕਰਦੇ ਆ। ਲੈ ਆ ਵੱਢ ਦਈਏ ਪੈਪ ਆਪਾਂ, ਵੱਢ ਕੇ ਤੇ ਹੁਣ ਆਪਾਂ ਇਹਨੂੰ ਥੋੜ੍ਹੀ ਗਰਮ ਕਰ ਲਈਏ। ਗਰਮ ਕਰਕੇ ਵਿੱਚ ਸੱਲ ਕ ਮਾਰਾਂਗੇ। ਲੈ ਵੀ ਮਿੱਤਰਾ, ਸੱਲ ਮਾਰ ਲਿਆ ਆਪਾਂ। ਹੁਣ ਇਹਨੂੰ ਕਰ ਦੇਣਾ ਵਿੱਚੋਂ ਸਾਫ਼ ਕਰ ਦਈਏ ਥੋੜ੍ਹਾ ਜਿਹਾ, ਵਿੱਚੋਂ ਸਾਫ਼ ਕਰ ਦਈਏ। ਇਹਨੂੰ ਵੀ ਕਰ ਦਈਏ ਸਾਫ਼।
ਲਓ ਜੀ, ਇਹ ਹੋ ਗਈ ਹੈ ਸਾਫ ਆਪਣੀ। ਹੁਣ ਆਪਾਂ ਉਧਰ ਇੱਕ ਪੈਪ ਦੇ ਸੱਲ ਰਹਿੰਦਾ, ਉਹ ਮਾਰਾਂਗੇ ਤੇ ਆਪਾਂ ਗਰਮ ਕਰੀ ਜਾਂਦੇ ਪੈਪ। ਮਿੱਤਰੋ, ਪੈਪ ਲਾਤੀ ਆਪਾਂ, ਚੜਾਤੀ ਆ, ਥੋੜੀ ਵੱਡੀ ਸੀ, ਵੱਢਤੀ ਨਾਲੋਂ। ਹੁਣ ਮਿੱਟੀ ਪਾ ਦਿਓ ਇਹਦੇ ਚ, ਭਰ ਦਿਓ ਇਹਨੂੰ ਕਰਾਂ।